ਕਾਂਗਰਸ ਦਾ ਜਿਹੜਾ ਹੈਗਾ ਨਾ ਪੰਜਾਬ ਵਿੱਚ, ਨੋ ਡਾਊਟ ਕਿ ਇਹ ਕਾਫੀ ਮਤਲਬ ਕਿ ਇੱਥੇ ਹੈਵੀ ਪ੍ਰੈਜ਼ੈਂਸ ਰੱਖਦੀ ਹੈਗੀ ਆ ਪੰਜਾਬ ਦੀ ਪੋਲਿਟਿਕਸ ਦੇ ਵਿੱਚ। ਇਹ ਤਾਂ ਇਹਨਾਂ ਦੀ ਲੀਡਰਸ਼ਿਪ ਦੀਆਂ ਕਮਜ਼ੋਰੀਆਂ ਨੇ ਜਾਂ ਉਹਨਾਂ ਦੀ ਆਪਸ ਵਿੱਚ ਫੈਕਸ਼ਨਲਿਜ਼ਮ ਹੈਗੀ ਆ, ਜਿਹਦੇ ਕਰਕੇ ਇਹਨਾਂ ਦੀ ਜਿਹੜਾ ਆਪਸੀ ਖਿਚਾਅ ਹੈਗਾ ਉਹ ਪਬਲਿਕ ਮੁੱਦਾ ਬਣ ਜਾਂਦਾ, ਰੈਦਰ ਕਿ ਇਹਨਾਂ ਦਾ ਜਿਹੜਾ ਮਤਲਬ ਕਿ ਫੋਕਸ ਹੈਗਾ ਉਹ ਕੱਲਾ ਇਲੈਕਸ਼ਨਸ ਤੇ ਕੇਂਦਰਿਤ ਰਵੇ। ਨਾ ਹੀ ਜਿਹੜੀ ਪੰਜਾਬ ਦੀ ਕਾਂਗਰਸ ਹੈਗੀ ਆ, ਇਹਨਾਂ ਕੋਲੇ ਕੋਈ ਇਸ ਤਰ੍ਹਾਂ ਦਾ ਮੁੱਦਾ ਹੈਗਾ ਜਿਹੜਾ ਇਹ ਬਾਰ-ਬਾਰ ਉਠਾ ਸਕਣ। ਆਪਾਂ ਚੋਣਾਂ 'ਚ ਵੀ ਦੇਖਿਆ ਤਰਨ ਤਾਰਨ ਦੇ, ਇਹਨਾਂ ਨੇ ਕਿਸੇ ਤਰ੍ਹਾਂ ਦਾ ਜਿਹੜਾ ਤਰਨ ਤਾਰਨ ਕਾਂਸਟੀਚੁਐਂਸੀ ਦੇ ਨਾਲ ਰਿਲੇਟਡ ਇਸ਼ੂ ਸੀਗੇ, ਚਾਹੇ ਉੱਥੇ ਗਾਰਬੇਜ ਮੇਨਟੇਨੈਂਸ ਦਾ ਹੈਗਾ, ਚਾਹੇ ਹੋਰ ਜਿਹੜੇ ਲੋਕਲ ਇਸ਼ੂਸ ਹੈਗੇ ਆ। ਸਭ ਤੋਂ ਵੱਡਾ ਇਸ਼ੂ ਉੱਥੇ ਡਰੱਗ ਅਬਿਊਜ਼ ਦਾ ਹੈਗਾ। ਇਸੇ ਤਰ੍ਹਾਂ ਉੱਥੇ ਗੈਂਗਸਟਰ ਕਲਚਰ ਦਾ ਵੀ ਬਹੁਤ ਵੱਡਾ ਪ੍ਰਭਾਵ ਹੈਗਾ ਤਰਨ ਤਾਰਨ ਦੇ ਇਲਾਕੇ ਵਿੱਚ। ਉਸ ਬਾਰੇ ਕਿਸੇ ਤਰ੍ਹਾਂ ਦੀ ਵੀ ਕੋਈ ਕਾਂਗਰਸ ਦੀ, ਜਿਹੜੀ ਪੰਜਾਬ ਦੀ ਕਾਂਗਰਸ ਹੈਗੀ ਆ, ਉਹ ਕੋਈ ਵੀ ਪਾਲਿਸੀ ਆਪਣੀ ਪਬਲਿਕ ਸਾਹਮਣੇ ਲੈ ਕੇ ਨਹੀਂ ਆਈ ਹੈਗੀ। ਭਾਵੇਂ ਕਿ ਜਿਹੜੀਆਂ ਦੂਸਰੀਆਂ ਪਾਰਟੀਆਂ ਵੀ ਉੱਥੇ ਤਰਨ ਤਾਰਨ ਵਿੱਚ ਚੋਣ ਲੜ ਰਹੀਆਂ ਸੀਗੀਆਂ, ਉਹਨਾਂ ਕਿਸੇ ਨੇ ਵੀ ਕੋਈ ਜਿਹੜਾ ਸਪੈਸੀਫਿਕ ਤਰਨ ਤਾਰਨ ਕੰਸਟੀਚੁਐਂਸੀ ਦੇ ਇਸ਼ੂਜ਼ ਹੈਗੇ ਆ, ਉਹਨਾਂ ਬਾਰੇ ਕੋਈ ਵੀ ਵਾਰਤਾਲਾਪ ਕਰਨ ਤੋਂ ਸੰਕੋਚ ਕੀਤਾ ਹੈਗਾ। ਜਿਹੜਾ ਤੁਸੀਂ ਇਹ ਕਹਿ ਰਹੇ ਹੈਗੇ ਆ ਕਿ ਕਾਂਗਰਸ ਆਉਣ ਵਾਲੇ ਸਮੇਂ ਵਿੱਚ ਕੀ ਇੱਕ ਮਜ਼ਬੂਤ ਧਿਰ ਬਣ ਸਕੂਗੀ ਪੰਜਾਬ ਵਿੱਚ ਕਿ ਨਹੀਂ, ਇਹ ਹਜੇ ਤੱਕ ਜਦ ਤੱਕ ਕਾਂਗਰਸ ਪਾਰਟੀ ਜਿਹੜੀ ਇਹਨਾਂ ਦੀ ਸੈਂਟਰਲ ਲੀਡਰਸ਼ਿਪ ਹੈਗੀ ਆ, ਉਹਨਾਂ ਨੂੰ ਪੰਜਾਬ ਦੇ ਵਿੱਚ ਜਿਹੜੀ ਇਹਨਾਂ ਦੀ ਲੀਡਰਸ਼ਿਪ ਹੈਗੀ ਆ ਉਹਨੂੰ ਮਤਲਬ ਕਿ ਸਟ੍ਰੀਮਲਾਈਨ ਕਰਨਾ ਪਊਗਾ ਤੇ ਇਹਨਾਂ ਨੂੰ ਇੱਕ ਜਿਹੜਾ ਸਰਬ ਪ੍ਰਵਾਨਿਤ ਲੀਡਰ ਹੈਗਾ ਉਹਨੂੰ ਵਾਗਡੋਰ ਦੇਣੀ ਪਊਗੀ ਪ੍ਰਧਾਨਗੀ ਦੀ, ਕਿਉਂਕਿ ਜਿਹੜਾ ਅਮਰਿੰਦਰ ਵੜਿੰਗ ਹੈਗਾ ਉਹ ਜਿਸ ਤਰ੍ਹਾਂ ਉਹਨੂੰ ਅਕਾਲ ਉਹਨਾਂ ਦੀ ਕਾਂਗਰਸ ਪਾਰਟੀ ਨੂੰ ਸੇਧ ਦੇਣੀ ਚਾਹੀਦੀ ਸੀਗੀ, ਉਹਦੇ ਵਿੱਚ ਉਹ ਕਾਮਯਾਬ ਨਹੀਂ ਹੋਇਆ। ਸਗੋਂ ਉਹਨੇ ਤਰਨ ਤਾਰਨ ਦੀ ਚੋਣਾਂ ਦੇ ਵਿੱਚ ਆਊਟ ਆਫ ਦਾ ਲਾਈਨ ਜਾ ਕੇ ਜਿਹੜੇ ਬਿਆਨ ਦਿੱਤੇ ਹੈਗੇ ਆ, ਉਹਦੇ ਨਾਲ ਇਹਨਾਂ ਦੇ ਕੈਂਡੀਡੇਟ ਨੂੰ ਵੀ ਨੁਕਸਾਨ ਹੋਇਆ ਹੈਗਾ ਤੇ ਐਜ਼ ਏ ਮਤਲਬ ਕਿ ਸਾਈਡ ਇਸ਼ੂ ਕਾਂਗਰਸ ਪਾਰਟੀ ਨੂੰ ਵੀ ਆਲ ਓਵਰ ਪੰਜਾਬ ਇਹਦਾ ਨੁਕਸਾਨ ਹੋਇਆ ਹੈਗਾ। ਪਰ ਹਜੇ ਵੀ ਭਾਵੇਂ ਕਾਂਗਰਸ ਦੇ ਜਿਹੜੇ ਪ੍ਰਮੁੱਖ ਲੀਡਰ ਹੈਗੇ ਆ ਰਾਹੁਲ ਗਾਂਧੀ ਜਾਂ ਕਾਂਗਰਸ ਪਾਰਟੀ ਦੇ ਪ੍ਰਧਾਨ ਹੈਗੇ ਆ ਮਲਿਕ ਅਰਜਨ, ਮਤਲਬ ਕਿ ਉਹਨਾਂ ਨੇ ਹੋਰ ਪਾਰਟੀ ਦੇ ਮੇਨ ਲੀਡਰਸ ਦੇ ਨਾਲ ਵਿਚਾਰ ਚਰਚਾ ਦਿੱਲੀ ਵਿੱਚ ਕੀਤੀ ਹੈਗੀ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਇੱਕ ਦਿੱਲੀ ਦੇ ਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਭਾਰੀ ਇਕੱਠ ਵੀ ਰਾਜਨੀਤਿਕ ਕਰਨ ਜਾ ਰਹੇ ਹੈਗੇ ਆ, ਜਿਹੜਾ ਕਿ ਮੇਨਲੀ ਫੋਕਸ ਹੋਊਗਾ ਐਸ ਆਈ ਆਰ ਦੇ ਮੁੱਦੇ ਬਾਰੇ, ਜਿਸ ਬਾਰੇ ਕੇਰਲਾ, ਵੈਸਟ ਬੰਗਾਲ ਵਿੱਚ ਕਾਫੀ ਵਿਰੋਧ ਉੱਠ ਰਿਹਾ ਹੈਗਾ ਤੇ ਉੱਥੋਂ ਦੀਆਂ ਸਰਕਾਰਾਂ ਜਿਹੜੀਆਂ ਨੇ, ਚਾਹੇ ਤਾਮਿਲਨਾਡੂ ਦੀ ਸਰਕਾਰ ਹੈਗੀ ਆ, ਉਹ ਉਸ ਇਸ਼ੂ ਦੇ ਕਾਫੀ ਵਿਰੋਧ ਵਿੱਚ ਬੋਲ ਰਹੇ ਹੈਗੇ ਆ ਵੀ ਇਹ ਇਸ਼ੂ ਅਸੀਂ ਜਿਹੜਾ ਹੈਗਾ ਇਹ ਅਸੀਂ ਆਪਣੇ ਸੂਬਿਆਂ ਵਿੱਚ ਲਾਗੂ ਨਹੀਂ ਹੋਣ ਦੇਣਾ। ਪਰ ਜਿੱਥੋਂ ਤੱਕ ਪੰਜਾਬ ਕਾਂਗਰਸ ਦਾ ਸਵਾਲ ਆ, ਉਹ ਇਸ ਤਰ੍ਹਾਂ ਦੇ ਕਿਸੇ ਮੁੱਦੇ ਨੂੰ ਵੀ ਆਪਣੇ ਵਿਚਾਰ ਅਧੀਨ ਨਹੀਂ ਲੈ ਕੇ ਆ ਰਹੇ।